디지 샤랍 컴퍼니 누 바드람 ਕਰਨ 디 니얏 날 루디아나 바시 로한 고그나 ਵੱਲੋ 컴퍼ਨੀ ਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਸਨ ਨਾਲੀ ਬਲੈਕਮੇਲ ਕਰਦੇ ਹੋਏ 2 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸਨ ਇਸ ਦੇ ਚਲਦੇ ਅੱਜ ਕੰਪਨੀ ਦੇ ਸੀਈਓ ਡਾਕਟਰ ਆਸ਼ਵਨੀ ਰਾਮਪਾਲ ਵੱਲੋਂ ਪਟਿਆਲਾ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਵੱਡੇ ਖਲਾਸੇ ਕੀਤੇ ਗਏ ਸਭ ਤੋਂ ਪਹਿਲਾਂ ਤੇ ਮੈਂ ਆਪ ਜਨ ਸਭਜੀ ਦਾ ਬਹੁਤ-ਬਹੁਤ ਸੰਗਤ ਬਹੁਤ-ਬਹੁਤ ਸ਼ੁਕਰੀਆ ਕਿ ਛੋਟੇ ਜਿਹੇ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇੱਥੇ ਆਏ ਮੈਂ ਡਾਕਟਰ ਜੀ ਰਾਮਪਾਲ ਸੀਓ ਇਸ ਕੰਪਨੀ ਦਾ ਆਇਦਾ ਫਰੈਸ਼ ਕਾਨਫਰੰਸ ਦਾ ਜਿਹੜਾ ਮੁੱਖ ਮੋਟਿਵ ਹੈ ਉਹ ਇਹ ਹੈ ਕਿ ਕੁਝ ਲੋਕਾਂ ਨੇ ਸਾਡੀ ਕੰਪਨੀ ਦੀ ਰੈਪਿਊਟੇਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਪਿਛਲੇ ਕੁਝ ਦਿਨਾਂ ਸਾਡੇ ਜਿਹੜੇ ਪ੍ਰੋਮੋਟਰ ਤੇ ਸ਼ੇਅਰ ਹੋਲਡਰ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸਮਾਜ ਸੇਵੀ ਨੇ ਪਾ ਪਿਛਲੇ ਕੁਝ ਸਮੇਂ ਤੋਂ ਬੜੇ ਵੱਡੇ ਪੱਧਰ ਤੇ ਸਮਾਜ ਸੇਵਾ ਕਰ ਰਿਹਾ ਹੈ। ਔਰ ਕੁਝ ਲੋਕਾਂ ਨੂੰ ਉਹਨਾਂ ਦੀ ਬੜੀ ਫੈਨਕਲਿੰਗ ਹੋੜੀ ਹੈ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ। ਔਰ ਔਰ ਬੜੇ ਵੱਡੇ ਪੱਧਰ ਤੇ ਉਹ ਲੋਕਾਂ ਦੇ ਕੰਮ ਕਰ ਰਹੇ ਨੇ। ਔਰ ਬਹੁਤ ਸਾਰੇ ਲੋਕਾਂ ਨੂੰ ਇਹ ਸ਼ਾਇਦ ਮਨਜ਼ੂਰ ਨਹੀਂ ਹੈ ਇਹਨੂੰ ਪੋਲਿਟিক্যাল ਮੰਡੇਟਾ ਕਹ ਲੋ ਇਹਨੂੰ ਬਿਜ਼ਨਸ ਮੰਡੇਟਾ ਕਹ ਲੋ ਮੈਂ ਥੋੜਾ ਜਿਹਾ ਆਪਣੀ ਕੰਪਨੀ ਬਾਰੇ ਤੁਹਾਨੂੰ ਬਰੀਫ ਕਰ ਦਿਆਂ ਕਿ ਅਸੀਂ ਪਿਛਲੇ 34 ਸਾਲ ਤੋਂ ਇੰਡਸਟਰੀ ਚ ਹਾਂ ਅੱਜ ਅਸੀਂ ਨਾ ਸਿਰਫ 올 ਇੰਡੀਆ ਲੈਵਲ ਤੇ ਬਲਕਿ ਇੰਟਰਨੈਸ਼ਨਲ ਪੱਧਰ ਤੇ ਵੀ ਆਪਣੇ एमएफएल ਪ੍ਰੋਡਕਟ ਦਾ ਸਿੱਕਾ ਜਮਾ ਚੁੱਕੇ ਅਸੀਂ ਅੱਜ 16 ਕੰਟਰੀ ਚ ਐਕਸਪੋਰਟ ਕਰਦੇ ਹਾਂ ਤੇ ਟੌਪ 10 ਜਿਹੜੇ ਮੇਜਰ ਐਕਸਪੋਰਟਰ ਨੇ ਅਫਰੀਕਾ ਦੇ ਉਦੇ ਸਾਡਾ ਨਾਮ ਹੁੰਦਾ ਅਸੀਸਾ ਤੇ ਨੰਬਰ ਤੇ ਹੁੰਦੀ ਹੈ ਸਾਡੀ ਜਿਹੜੀ ਕੰਪਨੀ ਹੈ ਉਹ ਲੁਧਿਆਣੇ ਦਾ ਇੱਕ ਲੋਤਾ ਐਮ ਐਫ ਐਲ ਪਲਾਂਟ ਹੈ ਔਰ ਅਸੀਂ ਸਰਕਾਰੀ ਖਜ਼ਾਨੇ ਤੇ ਮੇਜਰ ਰੈਵਨਿਊ ਕੰਟ੍ਰਿਬਿਊਟ ਕਰਦੇ ਆ ਇਹ ਸਭ ਹੋਣ ਦੇ ਬਾਵਜੂਦ ਵੀ ਸਾਨੂੰ ਇਹੋ ਜੀਆਂ ਚੀਜ਼ਾਂ ਦਾ ਸਾਹਮਣਾ ਬੜਾ ਮਨ ਪਰਲਾ ਕਿ ਕੋਈ ਆ ਕੇ ਫੋਨ ਕਰਦਾ ਹੈ ਧਮਕੀ ਦਿੰਦਾ ਹੈ ਕਿ ਸਾਨੂੰ ਏਨੇ ਲੱਖ ਰੁਪਏ ਦੇ ਦੇਓ ਜੀ ਸਾਨੂੰ ਏਨੇ ਲੱਖ ਰੁਪਏ ਦੇ ਦੋ ਨਹੀਂ ਤੇ ਅਸੀਂ ਤੁਹਾਡਾ ਤੁਹਾਨੂੰ ਬਦਨਾਮ ਕਰਾਂਗੇ ਤੁਹਾਡੇ ਕਿਸੇ ਕੋਲਾਂਗੇ ਹੁਣ ਤੁਸੀਂ ਇਹ ਦੇਖੋ ਜੀ 34 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ 34 ਸਾਲ ਦੇ ਵਿੱਚ ਸਾਡੀ ਬਿਜ਼ਨਸ ट्रांजੈਕਸ਼ਨ ਲੋਕ ਮਾਰਕੀਟ ਚ ਹੋ ਰਹੀ ਹੈ ਬਹੁਤ ਸਾਰੇ ਬਿਜ਼ਨਸ ट्रांजੈਕਸ਼ਨ ਨੇ ਜਿੱਥੇ ਬ੍ਰੀਕਸ ਹੋ ਜਾਂਦੀਆਂ ਕੋਈ ਹੌਕਾ ਮੜਾ ਟਾਈਮ ਆ ਹੀ ਜਾਂਦਾ ਕਿਸੇ ਲੇਕਿਨ ਉਹਦੇ ਵਾਸਤੇ ਆਪਸ ਵਿੱਚ ਬਹਿ ਕੇ ਤੁਸੀਂ ਗੱਲ ਕਰ ਸਕਦੇ ਹੋ ਆਰਬਿਟਰੇਸ਼ਨ ਹੈ ਤੁਸੀਂ ਕੋਰਟ ਦਾ ਕੱਟਾ ਕਰ ਦਿਓ ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹਰਾਸ ਕਰੋ ਸਨ ਹੁਣ ਮੈਂ ਤੁਹਾਨੂੰ ਇਹ ਦੱਸਣਾ ਕਿ ਲੋਕੀ ਕਿਸ ਤਰ੍ਹਾਂ ਹਰਾਸ ਕਰਦੇ ਨੇ ਕਿਸ ਤਰ੍ਹਾਂ ਮਤਲਬ ਪੰਜ ਸੱਤ 2021 ਨੂੰ ਕੁਝ ਲੋਕਾਂ ਨੇ ਐਸਐਸਪੀ ਲੁਧਿਆਣਾ ਨੂੰ ਸ਼ਿਕਾਇਤ ਕੀਤੀ ਕਿ ਸਾਡੇ ਵਿਰੁੱਧ ਧੋਖਾ ਜੜੀ ਹੋਈ ਹੈ 2 8 2021 ਨੂੰ ਐਸਐਸਪੀ ਪਟਿਆਲਾ ਨੂੰ ਅਸੀਂ ਪੂਰੀ ਇਹਦੇ ਬਾਰੇ ਆਪਣੀ ਫਾਈਲ ਸਬਮਿਟ ਕੀਤੀ ਪੂਰੇ ਫੈਕਟ ਸਬਮਿਟ ਕੀਤੇ ਸਾਡੇ ਵੱਲੋਂ ਖਰਚਾ ਹੋਇਆ ਸੀ 2 ਕਰੋੜ 20 ਲੱਖ ਰੁਪਏ ਉਸ ਐਗਰੀਮੈਂਟ ਦੇ ਵਿੱਚ ਅਸੀਂ 2 ਕਰੋੜ 20 ਲੱਖ ਰੁਪਏ ਖਰਚਾ ਕੀਤਾ ਸੀ ਇਹ ਲੇਕਿਨ ਹੁਣ ਕਿਸੇ ਨਾਲ ਤੁਸੀਂ ਕੋਈ ਐਗਰੀਮੈਂਟ ਕਰਦੇ ਹੋ ਤੇ ਉਹਦੀ ਐਗਰੀਮੈਂਟ ਦੀਆਂ ਕੁਝ ਸ਼ਰਤਾਂ ਹੁੰਦੀਆਂ ਨੇ ਤੇ ਜਦੋਂ ਉਹ ਸ਼ਰਤਾਂ ਬ੍ਰੀਚ ਹੁੰਦੀਆਂ ਨੇ ਕਿਸੇ ਪਾਰਟੀ ਵੱਲੋਂ ਤੇ ਉਹ ਕੰਮ ਨਹੀਂ ਚੱਲ ਸਕਦਾ ਇਹਨਾਂ ਲੋਕਾਂ ਨੇ ਉਹ ਸ਼ਰਤਾਂ ਸ਼ਰਤਾਂ ਜਦ ਬ੍ਰੀਚ ਕੀਤਾ ਇਹ ਆਪਣਾ ਮਾਲ ਵੇਚ ਨਹੀਂ ਪਾਏ ਤੇ ਉਹ ਨੁਕਸਾਨ ਸਾਡਾ ਬਹੁਤਾ ਹੋਇਆ ਉਹਨਾਂ ਦਾ ਘੱਟ ਹੋਇਆ ਲੇਕਿਨ ਉਹਨਾਂ ਨੇ ਸਾਡੇ ਅਗੇਂਸਟ ਐਪਲੀਕੇਸ਼ਨ ਲਾਈ ਜਿਹਦਾ ਕਿ ਐਸਐਸਪੀ ਲੁਧਿਆਣਾ ਨੇ ਐਸਐਸਪੀ ਪਟਿਆਲਾ ਨੇ ਉਹ ਉਹਦੇ ਪੂਰੀ ਕਾਰਵਾਈ ਕੀਤੀ ਤੇ ਉਹ ਇਹ ਮੰਨਿਆ ਕਿ ਇਹ ਮਤਲਬ ਇਹਦੇ ਕੁਝ ਨਹੀਂ ਹੈ ਤੇ ਉਹਨੂੰ ਬਰਖਾਸਤ ਕੀਤਾ ਖਾਰਜ ਕਰ ਦਿੱਤਾ 2 12 2021 ਨੂੰ ਇਹਨਾਂ ਡਿਸਟ੍ਰੀਬਿਊਟਰਾਂ ਨੇ ਫਿਰ ਦੁਬਾਰਾ ਐਸਐਸਪੀ ਪਟਿਆਲਾ ਨੂੰ ਦੁਬਾਰਾ ਕੰਪਲੇਂਟ ਪਾਈ ਕੀਤੀ ਅਸੀਂ ਉਦੋਂ ਫਿਰ ਪੰਜਾਬ ਮਾਨਯੋਗ ਪੰਜਾਬ ਰੈਡ ਹਾਈ ਕੋਰਟ ਦਾ ਦਰਵਾਜ਼ਾ ਖੜਕਟਾਇਆ ਤੇ ਸਾਰੇ ਫੈਕਟ ਉਹਨਾਂ ਅੱਗੇ ਪੇਸ਼ ਕੀਤੇ ਸਾਰੇ ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਸਾਡਾ ਕੇਸ ਖਾਰਜ ਕਰ ਦਿੱਤਾ ਆਖਿਆ ਕਿ ਇਹਦੇ ਵਿੱਚ ਕੁਝ ਵੀ ਨਹੀਂ ਉਹਦੇ ਵਿੱਚੋਂ ਦੋ ਸ਼ਿਕਾਇਤ ਕਰਤਾ ਲੋਕੇਸ਼ ਚੰਦ ਅਰਗਰਵਾਲ ਤੇ ਰਾਹੁਲ ਅਰਗਰਵਾਲ ਨੇ ਦੁਬਾਰਾ ਪਟਿਆਲਾ ਪੁਲਿਸ ਕੋਲ ਸਾਡਾ ਫਿਰ ਸ਼ਿਕਾਇਤ ਦਰਜ ਕਰਾਈ ਤੇ ਇਸ ਕੇਸ ਨੂੰ ਦੁਬਾਰਾ ਖੁਲਵਾਇਆ ਪਿਛਲੀ ਵਾਰੀ ਵੀ ਕੋਰਟ ਨੇ ਮਨਿਆ ਪੁਲਿਸ ਪ੍ਰਸ਼ਾਸਨ ਨੇ ਮੰਨਿਆ ਸੀ ਕਿ ਸਾਡੇ ਕੋਲ ਗਲਤੀ ਹੋਈ ਹੈ ਐਸ ਵਾਰੀ ਫੇਰ ਉਹ ਕੱਲੇ ਆਸੀ ਫੇਲਸਾ ਦਾ ਫੈਕਟ ਉਥੇ ਕੋਰਟ ਨੂੰ ਗਏ ਕੋ ਇਸ ਵਾਰ ਇਸ ਵਾਰੀ ਕੋਰਟ ਨੇ ਕਿਹਾ ਜੀ ਇਹ ਫੇਰ ਖਾਰਜ ਕਰਨੇ ਆ ਲੇਕਿਨ ਪੁਲਿਸ ਐਫੀਡੇਵਿਟ ਦਵੇ ਕਿ ਗਾ ਤੋਂ ਇਹ ਕੰਮ ਨਹੀਂ ਕਰਨਗੇ ਉਦੋਂ ਐਸਐਸਪੀ ਨੇ ਮੈਂ ਤੁਹਾਨੂੰ ਉਹਦਾ ਦਿਖਾ ਸਕਣਾ ਜੀ ਮਾਨਯੋਗ ਐਸਐਸਪੀ ਸੁਖਵੰਤ ਸਿੰਘ ਰੰਧਾਵਾ ਪੀਪੀਐਸ ਡਿਪਟੀ ਸੁਪਰਡੈਂਟ ਆਫ ਪੁਲਿਸ ਨੇ ਐਫੀਡੇਵਿਟ ਦਿੱਤਾ ਜੀ ਕਿ ਸਾਡੇ ਕੋਲ ਇਹ ਗਲਤੀ ਹੋਈ ਹੈ ਤੇ ਇਹ ਇਹ ਦੁਬਾਰਾ ਨਹੀਂ ਹੋਊਗਾ ਤੇ ਇਹ ਇਸ ਇਸ ਕੇਸ ਨੂੰ ਮਤਲਬ ਕੋਰਟ ਨੂੰ ਕਿਹਾ ਕਿ ਇਸ ਕੇਸ ਨੂੰ ਖਾਰਜ ਕੀਤਾ ਜਾਵੇ ਹੁਣ ਉਹਨਾਂ ਦਾ ਪੰਜਾਬ 'ਚ ਬਸ ਨਹੀਂ ਸੀ ਚੱਲਦਾ ਉਹਨਾਂ ਨੇ ਚੁੱਕ ਕੇ ਰਾਜਸਥਾਨ ਦੇ ਵਿੱਚ ਦੁਬਾਰਾ ਐਪਲੀਕੇਸ਼ਨ ਲਾ ਦਿੱਤੀ ਦੁਬਾਰਾ ਕੰਪਲੀਟ ਫਾਈਲ ਕਰ ਦਿੱਤੀ ਅਸੀਂ ਸਾਰੇ ਫੈਕਟ ਫੇਰ ਦੁਬਾਰਾ ਲੈ ਕੇ ਜੋਧਪੁਰ ਹਾਈ ਕੋਰਟ 'ਚ ਗਏ ਇਸ ਵਾਰੀ ਜੋਧਪੁਰ ਹਾਈ ਕੋਰਟ ਨੇ ਕਿਹਾ ਜੀ ਕਿ ਇਹ ਉਹਨਾਂ ਨੇ ਬਹੁਤ ਸਾਰੀਆਂ ਐਫਆਈਆਰ ਕਰਤੀਆਂ ਉਹਨਾਂ ਨੇ ਸਾਰੀਆਂ ਐਫਆਈਆਰ ਤੇ ਸਟੇ ਕਰਕੇ ਨਾਲ ਹੀ ਨਾਲ ਇਹ ਵੀ ਨਾਲ ਲਾਤਾ ਕਿ ਅੱਜ ਤੋਂ ਬਾਅਦ ਦੁਬਾਰਾ ਇਹਨਾਂ ਉੱਤੇ ਇਹਦੇ ਇਹ ਇਸ ਮੁਤਲਕ ਜਾਂ ਇਹਦੇ ਨਾਲ ਮਿਲਦੇ ਜੁਲਦੇ ਕਿਸੇ ਵੀ ਮੁਤਲਕ ਸਾਡੇ ਤੇ ਕੋਈ ਕੇਸ ਜਾਂ ਕੰਪਲੀਟ ਫਾਈਲ ਨਹੀਂ ਹੋ ਸਕਦੀ ਨਾ ਕੋਈ ਐਫਆਈਆਰ ਹੋ ਸਕਦੀ ਇਹਦੇ ਵੀ ਮਤਲਬ ਆਰਡਰ ਤੁਹਾਡੇ ਸਾਹਮਣੇ ਜੀ ਹੁਣ ਕੀ ਹੈ ਜੀ ਉਹਨਾਂ ਦਾ ਸਾਰਾ ਹੋ ਗਿਆ ਹੁਣ ਇੱਕ ਮੁੰਡਾ ਹੈ ਜੀ ਰੋਹਨ ਬੋਗਨਾ 24-25 ਸਾਲ ਦਾ ਮੁੰਡਾ ਹੈ ਜੀ ਇਹ ਸਾਨੂੰ ਬਲੈਕਮੇਲ ਕਰ ਰਿਹਾ ਹੈ ਕਿ 5 ਲੱਖ ਰੁਪਈਆ ਸਾਨੂੰ ਦਿਓ ਨਹੀਂ ਧਮਕੀ ਦੇ ਰਿਹਾ ਹੈ ਕਿ ਮੈਂ ਤੁਹਾਡਾ ਸਾਰਾ ਪਰਦਾ ਫਾਸ਼ ਕਰਾਂਗਾ ਪ੍ਰੈਸ ਕਾਨਫਰੰਸ ਕਰਾਂਗਾ ਤੇ ਤੁਹਾਨੂੰ ਬਦਨਾਮ ਕਰਾਂਗਾ